ਚਲੋ, ਕਰਨਲ ਪੁਸ਼ਪਿੰਦਰ ਦੇ ਹੱਕ 'ਚ ਸਾਬਕਾ ਸੈਨਿਕ ਸੰਘਰਸ਼ ਕਮੇਟੀ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਅਟਾਰੀ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਪੰਜਾਬ, ਜਿਹਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ, ਸੂਬਾ ਪ੍ਰਧਾਨ ਜੂਰਾ ਸਾਹਿਬ, ਸੂਬਾ ਪ੍ਰਧਾਨ ਤਸਵੀਰ ਸਿੰਘ ਦੀ team, Nirvair Singh, VETERAN WELFARE ORG (INDIA) ਦੀ ਟੀਮ, ਸਾਰੀਆਂ ਗੱਡੀਆਂ ਮਿਲ ਕੇ ਸਾਂਝਾ ਮੋਰਚਾ Majha Zone ਦਾ। ਆਹ ਦੇਖੋ ਕਰਨਲ ਪੁਸ਼ਪਿੰਦਰ ਸਿੰਘ ਲਾਇਆ, ਜਿਹਦੇ ਵਿੱਚ ਪਟਿਆਲੇ ਦੇ ਨਜ਼ਦੀਕ ਪਹੁੰਚ ਗਏ ਆ ਤੇ ਹੁਣ ਅਸੀਂ ਮਲੋਟ ਦੇ ਰਸਤੇ ਪਟਿਆਲਾ ਪਹੁੰਚ ਕੇ ਸੱਚ ਹੱਕ ਦੀ ਆਵਾਜ਼ ਦੇਣ ਵਾਸਤੇ ਤਿਆਰ ਬਰ ਤਿਆਰ ਉੱਥੇ ਪਹੁੰਚ ਰਹੇ ਹਾਂ ਔਰ ਇਹ ਗੱਡੀਆਂ ਅੱਗੇ ਜਾ ਰਹੀਆਂ। ਤੇ ਇਸੇ ਤਰ੍ਹਾਂ ਸੈਨਿਕ ਇੱਕ ਦੇਸ਼ ਦੀ ਉਹ ਸੰਪਤੀ ਹੈ, ਬਹੁਮੁੱਲੀ ਤੇ ਖਰੀਦੀ ਨਹੀਂ ਜਾ ਸਕਦੀ। ਉਹਨੇ ਨਾਂ ਬੜਾ ਪਰਉਪਕਾਰੀ ਹੈ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਆ, ਪਰ ਉਹਨੇ ਕੰਮ ਜਿਹੜੇ ਬਹੁਤ ਘਿਨਾਉਣਾ ਕਰ ਦਿੱਤਾ। ਇੱਕ ਐਡੇ ਵੱਡੇ ਅਫਸਰ ਨੂੰ ਉਹਦੇ ਚਾਰ ਪੁਲਿਸ ਦੇ ਗੁੰਡਿਆਂ ਨੇ ਇਸ ਤਰ੍ਹਾਂ ਕੀਤਾ ਕਿ ਜਿਹੜਾ ਬਹੁਤ ਨਿੰਦਣਯੋਗ ਸੀ। ਇਸ ਕਰਕੇ ਪੂਰੇ ਭਾਰਤ ਦੀਆਂ ਸੈਨਿਕ ਜਥੇਬੰਦੀਆਂ ਇਕੱਤਰਤ ਹੋ ਕੇ ਅੱਜ 22/3/2025 ਨੂੰ ਪਟਿਆਲਾ ਵਿਖੇ ਫੁੱਲ ਜ਼ੋਰ ਪੂਰ ਜ਼ੋਰ ਆਪਣੀ ਸੈਨਾ ਦੇ ਪਹੁੰਚ ਰਹੇ ਨੇ। ਇਨਕਲਾਬ ਜੈ ਜਵਾਨ।
ਜਿੰਦਾਬਾਦ। ਜੈ ਕਿਸਾਨ।